ਸਤਿ ਸ਼੍ਰੀ ਅਕਾਲ ਜੀ ਕਿਸਾਨ ਦੋਸਤੋ, ਮੈਂ ਏਡੀਓ ਸੰਦੀਪ ਸਿੰਘ ਅੱਜ ਸਾਡੇ Kheti Sandesh YouTube channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਤੇ ਗੱਲ ਅੱਜ ਆਪਾਂ ਕਰਨੀ ਆ ਹਾੜੀ ਦੇ ਸੀਜ਼ਨ ਦੇ ਵਿੱਚ ਕਣਕ ਦੀ ਬਿਜਾਈ ਦੀ ਵਿਧੀ ਦੀ, ਕਿਉਂਕਿ ਆਪਾਂ ਨੂੰ ਕਣਕ ਦੀ ਬਿਜਾਈ ਦੇ ਲਈ ਜਿਹੜੀਆਂ ਸਮੱਸਿਆਵਾਂ ਆਉਂਦੀਆਂ ਨੇ, ਸਾਨੂੰ ਵੱਡੀ ਸਮੱਸਿਆ ਗੁਲਾਬੀ ਸੁੰਡੀ ਦੀ ਹੋ ਗਈ, ਦੂਸਰੀ ਸਮੱਸਿਆ ਹੈ ਗੁੱਲੀ ਡੰਡੇ। ਨਦੀਨਾਂ ਕਰਕੇ ਸਾਡਾ ਝਾੜ ਘਟਦਾ, ਨਦੀਨਾਂ ਕਰਕੇ ਅਸੀਂ ਦੋ ਤਿੰਨ ਛਿੜਕਾਅ ਕਰਦੇ ਹਾਂ, ਖਰਚਾ ਹੁੰਦਾ। ਤੇ ਆਪਾਂ ਕਿਹੋ ਵਿਉਂਤਬੰਦੀ ਇਹੋ ਜਿਹੀ ਕਰਨੀ ਹੈ ਇਸ ਵਾਰ ਵੀ ਆਪਾਂ ਨੂੰ ਇਹਨਾਂ ਦੋਨਾਂ ਸਮੱਸਿਆ ਦਾ ਜਿਹੜਾ ਸਾਹਮਣਾ ਨਾ ਕਰਨਾ ਪਵੇ। ਉਸ ਦੇ ਲਈ ਅੱਜ ਮੈਂ ਤੁਹਾਡੀ ਮੁਲਾਕਾਤ ਕਰਵਾਉਂਗਾ ਸਾਡੇ ਅਗਾਂਹਵਧੂ ਕਿਸਾਨ ਸਰਦਾਰ ਦਿਲਬਾਗ ਸਿੰਘ ਜੀ, ਪਿੰਡ ਸੰਗਤਪੁਰਾ। ਸਤਿ ਸ਼੍ਰੀ ਅਕਾਲ ਜੀ ਦਿਲਬਾਗ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਸਾਨ ਵੀਰੋ, ਸਰਦਾਰ ਦਿਲਬਾਗ ਸਿੰਘ ਜੀ ਨੇ ਪਿਛਲੇ ਸੀਜ਼ਨ 22-23 ਏਕੜ ਮਲਚਿੰਗ ਪਲੱਸ ਸਰਫੇਸ ਸੀਡਰ ਦੋਹਾਂ ਤਕਨੀਕਾਂ ਦੇ ਨਾਲ ਕਣਕ ਦੀ ਬਿਜਾਈ ਕੀਤੀ ਆ। ਇਹਨਾਂ ਨੇ ਕਿਸ ਢੰਗ ਨਾਲ ਉਸ ਤਕਨੀਕ ਨੂੰ ਅਪਣਾਇਆ, ਕਿੰਨੇ ਕੁ ਖੇਤੀ ਖਰਚੇ ਘਟੇ ਤੇ ਕਿੰਨਾ ਕੁ ਇਹਨਾਂ ਨੂੰ ਗੁੱਲੀ ਡੰਡੇ ਦੀ ਸਮੱਸਿਆ ਆਈ, ਇਹ ਗੱਲਾਂ ਆਪਾਂ ਇਹਨਾਂ ਨਾਲ ਅੱਜ ਕਰਾਂਗੇ। ਬਾਈ ਜੀ, ਸਭ ਤੋਂ ਪਹਿਲਾਂ ਮੈਂ ਤੁਹਾਡਾ ਸਾਡੇ YouTube channel ਤੇ ਸਵਾਗਤ ਕਰਦਾ ਜੀ। ਤੇ ਇਹ ਮੈਨੂੰ ਇਹ ਦੱਸੋ ਵੀ ਆਪਣੇ ਕੋਲ ਸਰਫੇਸ ਸੀਡਰ ਦਾ ਕਿੰਨਾ ਰਕਬਾ ਜੀ ਸੀ?
ਮੇਰੇ ਕੋਲ ਜੀ ਕੋਈ 10 ਤੋਂ 12 ਕਿੱਲੇ ਸਰਫੇਸ ਸੀਡਰ ਸੀ।
ਹਾਂਜੀ,
ਹਾਂਜੀ, ਬਾਕੀ 10 ਤੋਂ 12 ਕਿੱਲੇ ਦੂਏ ਸੀਗੇ ਮਲਚਿੰਗ।
ਮਲਚਿੰਗ ਵਿਧੀ ਨਾਲ।
ਹਾਂਜੀ ਹਾਂਜੀ।
ਇਹ ਤੁਸੀਂ ਜਦੋਂ ਸ਼ੁਰੂ ਕੀਤਾ ਪਿਛਲੇ ਸਾਲ, ਤੁਹਾਡਾ ਕਿੰਨਵਾਂ ਸਾਲ ਸੀਗਾ ਵੀ ਮਲਚਿੰਗ ਕਿਵੇਂ ਸ਼ੁਰੂ ਕੀਤੀ?
ਮੈਨੂੰ ਤੀਆ ਸਾਲ ਤੀ ਜੀ ਪਿਛਲੇ ਸਾਲ।
ਅੱਛਾ ਜੀ, ਹਾਂਜੀ
3 ਸਾਲ ਹੋ ਚੁੱਕੇ ਸੀ ਮੈਨੂੰ ਕਰਦੇ ਨੂੰ, ਤਾਂ ਪਿਛਲੇ ਸਾਲ ਮੈਂ ਇਹਦਾ ਰਿਜ਼ਲਟ ਦੇਖ ਕੇ ਆਪਣਾ ਰਕਬਾ ਵਧਾਇਆ ਸੀਗਾ। ਮੈਂ ਇਹ 2 ਕਿੱਲਿਆਂ ਤੋਂ ਸ਼ੁਰੂ ਕੀਤਾ ਸੀ।
ਹਾਂਜੀ।
ਪਿਛਲੇ ਸਾਲ ਮੈਂ 22 ਤੋਂ 24 ਕਿੱਲੇ ਲੈ ਕੇ ਗਿਆ ਸੀ ਜੀ ਇਹਦੀ।
ਇਹਦੇ ਨਾਲ ਜਿਵੇਂ ਬਿਜਾਈ ਦਾ ਖਰਚਾ ਹੋ ਗਿਆ ਜਾਂ ਗੁੱਲੀ ਡੰਡੇ ਦੀ ਰੋਕਥਾਮ ਲਈ ਖਰਚਾ, ਕਿੰਨਾ ਕੁ ਖਰਚਾ ਘਟ ਗਿਆ ਆਪਣਾ?
ਬਿਜਾਈ ਦਾ ਤਾਂ ਖਰਚਾ ਜੀ ਇੱਕ ਲਾ ਲਓ ਆਪਣੇ ਕਟਰ ਦੇ ਵਿੱਚ ਇਹ ਬੀਜੀ ਜਾਂਦੀ ਹੈ ਜੀ।
ਹਾਂਜੀ।
ਹਾਂਜੀ, ਜਿੰਨਾ ਆਪਾਂ ਕਟਰ ਫੇਰਨ 'ਤੇ ਖਰਚਾ ਕਰਦੇ ਹਾਂ ਜੀ, ਉਹ 'ਚ ਆਪਣੀ ਕਣਕ ਬੀਜੀ ਜਾਂਦੀ ਆ। ਤਾਂ ਦੂਜਾ ਗੁੱਲੀ ਡੰਡੇ ਦਾ ਖਰਚਾ ਨਾ ਮਾਤਰ ਆ ਜੀ। ਕੋਈ ਗੁੱਲੀ ਡੰਡਾ ਜ਼ਿਆਦਾ ਦਾਣਾ ਬਰੀਕ ਹੋਣ ਖਾਤਰ ਉੱਪਰ ਨਹੀਂ ਆਉਂਦਾ, ਪਰਾਲੀ ਦੇ ਉੱਪਰ ਥੱਲੇ ਰਹਿ ਜਾਂਦਾ ਉਹ, ਤਾਂ ਕਣਕ ਜ਼ਰੂਰ ਬਾਹਰ ਆਉਂਦੀ ਆ।
ਜਿਵੇਂ ਪਹਿਲੇ ਸਟੈਪ ਦੀ ਗੱਲ ਕਰਾਂ ਤਾਂ SMS ਜਿਹੜਾ ਕੰਬਾਈਨ ਮਗਰ ਲੱਗਿਆ, ਉਹਦੀ ਕਿੰਨੀ ਕੁ ਅਹਿਮੀਅਤ ਤੁਸੀਂ ਮੰਨਦੇ ਹੋ?
ਉਹ ਬਹੁਤ ਜ਼ਰੂਰੀ ਆ ਜੀ।
ਠੀਕ ਹੈ।
ਉਹ ਜੇ ਆਪਣੀ ਮਿਹਨਤ ਹੱਥੀਂ ਬਿਲਕੁਲ ਨਹੀਂ ਆਉਂਦੀ, ਜੇ ਉਹ ਆਪਾਂ ਨਾ ਲਾਈਏ ਤਾਂ ਆਪਾਂ ਤੰਗੜੀਆਂ ਲੈ ਕੇ ਵੱਢਦੇ ਹਾਂ, ਬਈਏ ਲਾਉਂਦੇ ਹਾਂ ਜੀ ਖਡਾਉਣ ਵਾਸਤੇ ਪਰਾਲੀ।
ਗੁੱਲੀ ਡੰਡਾ ਵੀ ਹੋ ਸਕਦਾ ਜੇ ਨਹੀਂ SMS ਲਾਇਆ,
ਹਾਂਜੀ, ਗੁੱਲੀ ਡੰਡਾ ਵੀ ਕਿੱਥੇ ਮਤਲਬ ਫੂਸ ਘੱਟ ਰਹਿ ਗਏ ਜਿੱਥੇ ਗੁੱਲੀ ਡੰਡਾ ਵੀ ਧਰਤੀ ਨੰਗੀ ਰਹਿ ਗਈ ਉਹ ਹੋਊਗਾ ਜੀ।
ਹੋਣਾ ਹੀ ਹੋਣਾ, ਬਿਲਕੁਲ।
SMS ਬਹੁਤ ਜ਼ਰੂਰੀ ਹੈ ਜੀ।
ਤੇ ਆਪਾਂ ਜਿਹੜਾ ਸੁੱਕੇ ਖੇਤਾਂ ਦੇ ਵਿੱਚ ਪਹਿਲਾਂ ਖਾਦ ਦਾ ਛਿੱਟਾ ਦਿੱਤਾ, ਫਿਰ ਤੁਸੀਂ ਬੀਜ ਦਾ ਛਿੱਟਾ ਦਿੱਤਾ, ਕਿਆਰੇ ਕਿੰਨੇ ਕੁ ਬਣਾਏ ਕਿੱਲੇ ਮਗਰ?
ਹਾਂਜੀ, ਜਿਹੜਾ
ਕਿਉਂਕਿ ਕਈ ਕਿਸਾਨ ਵੀਰ ਗਲਤੀ ਕਰ ਲੈਂਦੇ ਨੇ, ਪਾਣੀ ਵੱਧ ਲੱਗ ਜਾਂਦਾ, ਕਿਆਰੇ ਨਹੀਂ ਬਣਾਉਂਦੇ।
ਹਾਂਜੀ, ਕਿਆਰੇ ਜੀ ਨਹੀਂ, ਕਿਆਰੇ ਆਪਾਂ ਆਪਣਾ ਖੇਤ ਦੇਖੋ ਜੀ, ਵੀ ਜੇ ਤਾਂ ਆਪਣਾ ਖੇਤ ਪਾਣੀ ਖਾਂਦਾ ਜੀ, ਤਾਂ ਜੀ ਫਿਰ ਆਪਾਂ ਮਤਲਬ ਕਿਆਰਾ ਉਹ ਕਰ ਸਕਦੇ ਹਾਂ, ਕੋਈ ਜ਼ਿਆਦਾ ਨਹੀਂ ਆਪਾਂ ਨੂੰ ਛੋਟਾ ਕਰਨ ਦੀ ਲੋੜ ਜੇ ਖੇਤ ਪਾਣੀ ਖਾਂਦਾ।
ਹਾਂਜੀ ਹਾਂਜੀ। ਠੀਕ ਹੈ,
ਜੇ ਖੇਤ ਪਾਣੀ ਨਹੀਂ ਖਾਂਦਾ ਜੀ, ਫਿਰ ਆਪਾਂ ਆਪਣਾ ਕਿਆਰਾ ਛੋਟਾ ਕਰੋ ਜੀ।
ਠੀਕ। ਹੂੰ। ਓਕੇ।
ਹਾਂਜੀ, ਇਹ ਆਪਣਾ ਖੇਤ ਦਾ ਆਪਾਂ ਨੂੰ ਪਤਾ ਹੁੰਦਾ ਜੀ ਆਪਣਾ ਖੇਤ ਮਤਲਬ ਕਿੱਦਾਂ ਦਾ।
ਤੁਸੀਂ ਕਿਹੜੀ ਵੈਰਾਈਟੀ ਪਿਛਲੇ ਸਾਲ ਇਸ ਢੰਗ ਨਾਲ ਬੀਜੀ ਸੀ?
ਮੈਂ 826 ਬੀਜੀ ਤੀ ਜੀ।
826 ਲਾਈ।
ਹਾਂਜੀ ਹਾਂਜੀ।
ਤੇ ਕੋਈ ਜਰਮੀਨੇਸ਼ਨ ਦੀ ਸਮੱਸਿਆ 826 ਦੀ?
ਨਾ, ਬਿਲਕੁਲ ਨਹੀਂ ਆਈ ਜੀ।
ਅੱਛਾ।
ਜਿਹੜੇ ਮੈਨੂੰ ਪਤਾ ਸੀ ਖੇਤ ਪਾਣੀ ਖਾਂਦੇ ਨੇ, ਮਤਲਬ ਤੇੜਾਂ ਤੂੜਾਂ ਖੁੱਲ੍ਹ ਜਾਂਦੀਆਂ ਨੇ ਡਾਕਟਰਾਂ 'ਚ, ਉੱਥੇ ਮੈਂ ਆਹ ਹਲ ਨਹੀਂ ਫੇਰਿਆ ਜੀ ਡੂੰਘਾ।
ਹੂੰ।
ਜਿਹੜੇ ਖੇਤ ਪਾਣੀ ਖਾਂਦੇ ਸੀ ਉਹ 'ਚ ਮੈਂ ਡੂੰਘਾ ਹਲ ਫੇਰ ਕੇ ਵੀ ਬਿਜਾਈ ਕੀਤੀ ਹੈ ਜੀ।
ਠੀਕ ਹੈ ਜੀ। ਤੇ ਅਗਲੀ ਜਿਹੜੀ ਮੈਂ ਗੱਲ ਕਰਨੀ ਹੈ, ਚਲੋ ਬਿਜਾਈ ਦਾ ਖਰਚਾ ਘਟ ਗਿਆ, ਤੁਸੀਂ ਗੁੱਲੀ ਡੰਡੇ ਦੀ ਰੋਕਥਾਮ ਤੋਂ ਕਿੰਨੇ ਛਿੜਕਾਅ ਕੀਤੇ?
ਹਾਂਜੀ ਬਿਲਕੁਲ। ਮੈਨੂੰ ਲੋੜ ਨਹੀਂ ਪਈ ਜੀ।
ਨਹੀਂ ਦੇਖੋ ਵੀ ਆਏ ਆ ਸਾਡੇ ਕਿਸਾਨ ਵੀਰ ਇਹ ਨਾ ਕਹਿਣ ਵੀ
ਹਾਂਜੀ, ਨਹੀਂ ਜੀ ਨਹੀਂ, ਮੇਰੇ ਖੇਤਾਂ 'ਚ ਗੁੱਲੀ ਡੰਡਾ ਹੋਇਆ ਹੀ ਨਹੀਂ ਜੀ। ਚਲੋ ਮੈਂ ਕੁਛ ਆਲੂਆਂ 'ਚ ਵੀ ਹਰੇਕ ਵਾਰ ਖੇਤ ਬਦਲ ਦਿੰਦਾ ਜੀ, ਜਿਵੇਂ ਆਹ ਸਾਲ ਆਲੂ ਅਤੇ ਮੱਕੀ ਇੱਧਰ ਲਾ ਲਈ, ਅਗਲੇ ਸਾਲ ਉੱਧਰ, ਉਹ 'ਤੇ ਗੁੱਲੀ ਡੰਡੇ ਦੀ ਸਮੱਸਿਆ ਆਉਂਦੀ ਨਹੀਂ ਹੈਗੀ।
ਹਾਂ ਉਹਦੇ ਨਾਲ ਵੀ। ਬਿਲਕੁਲ ਬਿਲਕੁਲ। ਠੀਕ ਹੈ।
ਪਰ ਜਿਹੜੇ ਮੇਰੇ ਨਵੇਂ ਖੇਤ ਸੀਗੇ ਉਹਨਾਂ 'ਚ ਵੀ ਮੈਨੂੰ ਸਮੱਸਿਆ ਨਹੀਂ ਆਈ।
ਤੇ ਜਿਹੜਾ ਸਰਫੇਸ ਸੀਡਰ ਆ ਜਾਂ ਮਲਚਿੰਗ ਵਾਲੀ ਕਣਕ ਆ, ਇਹਦੇ ਵਿੱਚ ਕਿਸਾਨਾਂ ਦੇ ਮਨ ਦੇ ਵਿੱਚ ਇਹ ਹੁੰਦਾ ਵੀ ਇੱਥੇ ਪਰਾਲੀ ਆ, ਨਾ ਵਾਹੀ ਆ ਵਿੱਚ, ਨਾ ਆਪਾਂ ਉਹਦੀਆਂ ਗੱਠਾਂ ਬਣਾਈਆਂ ਨੇ, ਵੀ ਉੱਥੇ ਗੁਲਾਬੀ ਸੁੰਡੀ ਦੀ ਸਮੱਸਿਆ ਬਹੁਤ ਆਉਂਦੀ ਹੈ ਕਹਿੰਦੇ।
ਹਾਂਜੀ ਹਾਂਜੀ। ਉਹ ਨਹੀਂ ਜੀ, ਆਪਣੇ ਤਾਂ ਇੱਧਰ ਆਪਣਾ ਏਰੀਆ ਤਾਂ ਬਿਲਕੁਲ ਇਹ ਤੋਂ ਸੇਫ ਆ।
ਠੀਕ ਹੈ।
ਇਹ ਹੋਰ ਏਰੀਏ 'ਚ ਆਪਾਂ ਕਹਿ ਨਹੀਂ ਸਕਦੇ ਵੀ ਆਪਣੇ ਏਰੀਏ 'ਚ ਤਾਂ ਹੁਣ ਸਾਨੂੰ 3-4 ਸਾਲ ਹੋ ਗਏ ਜੀ, ਕਦੇ ਸਮੱਸਿਆ ਨਹੀਂ ਆਈ ਇੱਦਾਂ।
ਜ਼ਿਆਦਾ ਅਗੇਤਾ ਕਿਸਾਨ ਵੀਰੋ ਜੀ ਆਪਾਂ ਕਣਕ ਲਾਵਾਂਗੇ ਨਾ, ਉੱਥੇ ਸਮੱਸਿਆ ਆ ਸਕਦੀ ਹੈ, ਹਨਾ।
ਉਹ ਹੋ ਸਕਦਾ ਜੀ, ਉਹ ਤਾਂ ਟਾਈਮ ਤਾਂ ਟਾਈਮ ਆ ਜੀ ਫਿਰ ਇਹਦਾ।
ਜੇ ਤੁਸੀਂ ਮੌਸਮ ਠੰਡਾ ਹੋ ਗਿਆ ਫਿਰ ਕਣਕ ਦੀ ਬਿਜਾਈ ਕਰਦੇ ਆ ਨਵੰਬਰ ਦੇ ਪਹਿਲੇ ਹਫਤੇ, ਫਿਰ ਤੁਹਾਡੇ ਗੁਲਾਬੀ ਸੁੰਡੀ ਦੀ ਸਮੱਸਿਆ ਵੀ ਨਹੀਂ ਆਏਗੀ।
ਜੀ।
ਤੇ ਤੁਸੀਂ ਬਾਕੀ ਤੁਹਾਡੇ ਪਿੰਡ ਦੇ ਵਿੱਚ ਤੁਹਾਨੂੰ ਵੇਖ ਕੇ ਕਿੰਨੇ ਕੁ ਕਿਸਾਨ ਵੀਰਾਂ ਨੇ ਤਕਨੀਕ ਸੰਗਤਪੁਰੇ 'ਚ ਅਪਣਾਈ ਹੈ?
ਕਮ ਸੇ ਕਮ ਅਸੀਂ 4 ਤੋਂ 5 ਕਿਸਾਨ ਹੋ ਗਏ ਜੀ।
ਕਿੰਨਾ ਕੁ ਰਕਬਾ ਹੋ ਗਿਆ ਟੋਟਲ ਪਿੰਡ ਦਾ?
ਰਕਬਾ 'ਚ ਲਾ ਲਓ ਤੁਸੀਂ 50 ਕੁ ਕਿੱਲਿਆਂ ਦੇ ਗੇੜ ਤਾਂ ਹੋ ਚੁੱਕਿਆ ਜੀ।
ਅੱਛਾ, 50-55 ਕਿੱਲੇ ਜਾਣੀ ਆਪਾਂ ਲੈ ਗਏ।
ਹਾਂਜੀ ਹਾਂ, ਆਉਂਦੀ ਵਾਰ ਰਕਬਾ ਹੋਰ ਵਧੂਗਾ।
ਠੀਕ ਹੈ ਜੀ।
ਹਾਂਜੀ ਹਾਂ।
ਤੁਹਾਨੂੰ ਲੱਗਦਾ ਵੀ ਜਿਹੜੇ ਮਾਰਜਨਲ ਛੋਟੇ ਕਿਸਾਨ ਨੇ ਸਾਡੇ, ਜਿਨ੍ਹਾਂ ਕੋਲ ਵੱਡੇ ਟਰੈਕਟਰ ਨਹੀਂ, ਵੱਡੇ ਸੰਦ ਨਹੀਂ, ਵੀ ਉਹਨਾਂ ਲਈ ਇਹ ਵਰਦਾਨ ਹੈ ਇੱਕ
ਵਰਦਾਨ ਆ ਜੀ, ਮੇਨ ਚੀਜ਼ ਆਪਣਾ ਖਰਚਾ ਬਚ ਰਿਹਾ ਜੀ ਇਹ 'ਚ।
ਮਹਿੰਗਾ ਟਰੈਕਟਰ, ਵੱਡਾ ਹਾਰਸ ਪਾਵਰ ਵਾਲਾ?
ਹਾਂਜੀ ਹਾਂ, ਕੋਈ ਸੰਦ ਲੈਣ ਦੀ ਲੋੜ ਨਹੀਂ ਆਪਾਂ ਨੂੰ ਵੱਡੇ, ਜੇ ਆਪਾਂ ਦੋ ਫਸਲਾਂ ਕੱਢਣੀਆਂ ਨੇ ਜੀ।
ਹਾਂ ਬਿਲਕੁਲ।
ਹਾਂਜੀ
ਤੇ ਸਾਡੇ ਬਾਕੀ ਕਿਸਾਨ ਵੀਰਾਂ ਨੂੰ ਤੁਸੀਂ ਅਪੀਲ ਜ਼ਰੂਰ ਕਰੋ ਵੀ ਉਹ ਸਰਫੇਸ ਸੀਡਰ ਜਾਂ ਮਲਚਿੰਗ ਵਿਧੀ ਨੂੰ ਅਪਣਾਉਣ, ਤੇ ਦੁਬਾਰਾ ਇੱਕ ਵਾਰੀ ਰਿਪੀਟ ਕਰ ਦਿਓ ਵੀ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ।
ਹਾਂਜੀ। ਦੇਖੋ ਵੀਰ ਜੀ, ਇੱਕ ਤਾਂ ਆਪਣਾ ਖੇਤਾਂ ਦਾ ਮੇਨ ਖੇਤ ਪਾਣੀ ਖਾਂਦੇ ਚਾਹੀਦੇ ਨੇ, ਉਹ ਜਿਹੜੀ ਆਪਣੀ ਮੇਨ ਸਮੱਸਿਆ।
ਹਾਂਜੀ।
ਜੇ ਆਪਣਾ ਪਾਣੀ ਉਹ 'ਚ 5 ਦਿਨ ਖੜ੍ਹ ਗਏ, 4 ਦਿਨ, ਫਿਰ ਦਾਣਾ ਜੰਮਣ 'ਚ ਥੋੜ੍ਹੀ ਪ੍ਰੋਬਲਮ ਆ ਸਕਦੀ ਆ।
ਹੂੰ।
ਜੇ ਪਾਣੀ ਖਾਂਦੇ ਨੇ ਫਿਰ ਓਕੇ ਆ, ਨਹੀਂ ਫਿਰ ਆਪਾਂ ਆਪਣੀ ਲੱਤ ਫੇਰਦੀ ਆ ਜੀ ਆਪਾਂ ਕਣਕ ਦੇ ਮੂਹਰੇ ਜੀ, ਉਹਨੂੰ ਫੇਰੋ। SMS ਬਹੁਤ ਜ਼ਰੂਰੀ ਹੋ ਗਿਆ ਜੀ ਇਹਦੇ ਵਿੱਚ।
ਬਿਲਕੁਲ।
ਹਾਂਜੀ, ਗੁੱਲੀ ਡੰਡੇ ਦੀ ਸਮੱਸਿਆ ਤਾਂ ਕਿਆ ਕਹਿਣਾ 100 'ਚੋਂ 5-4% ਆ ਜੀ, ਨਹੀਂ ਹੈਗੀ ਇਹਦੀ ਸਮੱਸਿਆ।
ਠੀਕ ਹੈ ਜੀ।
ਹਾਂਜੀ, ਨਹੀਂ ਆਉਂਦਾ ਦਾਣਾ ਇੰਨਾ ਉੱਪਰ।
ਠੀਕ ਹੈ।
ਹਾਂਜੀ, ਕਣਕ ਦਾ ਵੈਸੇ ਝਾੜ ਪਿਛਲੇ ਸਾਲ ਮੇਰਾ 27 ਕੁਆਂਟਲ ਰਿਹਾ ਜੀ।
ਖਰਚੇ ਘੱਟ ਗਏ, ਝਾੜ ਵੀ ਵਧੀਆ ਰਿਹਾ।
ਖਰਚੇ ਜਮਾਂ ਹੀ ਘੱਟ ਗਏ, ਬਿਲਕੁਲ ਘੱਟ ਗਏ ਜੀ।
ਠੀਕ ਹੈ ਜੀ।
ਹਾਂਜੀ।
ਤੇ ਸੋ ਕਿਸਾਨ ਵੀਰੋ, ਇਹ ਸਨ ਸਾਡੇ ਅਗਾਂਹਵਧੂ ਕਿਸਾਨ ਸਰਦਾਰ ਦਿਲਬਾਗ ਸਿੰਘ, ਕਿਉਂਕਿ ਜਦੋਂ ਇਹਨਾਂ ਨੇ ਸਰਫੇਸ ਸੀਡਰ ਅਪਣਾਇਆ, ਇਹਨਾਂ ਨੇ ਖਰਚੇ ਤਾਂ ਘਟਾਈ ਹੈ, ਉਹ ਝਾੜ ਵੀ ਬਰਕਰਾਰ ਰਿਹਾ ਤੇ ਜੈਵਿਕ ਮਾਦਾ ਜਿੰਨੀ ਪਰਾਲੀ ਵਿੱਚ ਹੈ ਤਾਂ ਜ਼ਮੀਨ ਦੀ ਉਪਜਾਊ ਸ਼ਕਤੀ ਵੱਧਦੀ ਹੈ ਤੇ ਨਾਲ ਦੀ ਨਾਲ ਵਾਤਾਵਰਨ ਵੀ ਬਚ ਰਿਹਾ। ਤੇ ਮੈਂ ਤੁਹਾਨੂੰ ਅਪੀਲ ਕਰਦਾ ਵੀ ਤੁਸੀਂ ਸਾਡੇ ਇਹੋ ਜਿਹੇ ਅਗਾਂਹਵਧੂ ਕਿਸਾਨਾਂ ਤੋਂ ਸੇਧ ਲੈਂਦੇ ਹੋਏ ਆਉਂਦੇ ਸੀਜ਼ਨ ਜ਼ਰੂਰ ਸਰਫੇਸ ਸੀਡਰ ਜਾਂ ਮਲਚਿੰਗ ਵਿਧੀ ਰਾਹੀਂ ਕਣਕ ਦੀ ਬਿਜਾਈ ਕਰੋ। ਆਪਣੇ ਨੇੜੇ ਕਿਸੇ ਵੀ ਖੇਤੀਬਾੜੀ ਮਾਹਿਰ ਤੋਂ ਜ਼ਰੂਰ ਇਸ ਬਾਰੇ ਪ੍ਰੋਪਰ ਇੱਕ ਵਾਰੀ ਗੱਲਬਾਤ ਕਰੋ, ਤਾਂ ਇਹ ਜਿਹੜੀਆਂ ਗਲਤੀਆਂ ਆਪਾਂ ਆਮ ਤੌਰ 'ਤੇ ਕਰ ਲੈਂਦੇ ਹਾਂ, ਉਹ ਅਸੀਂ ਨਾ ਕਰੀਏ। ਬਹੁਤ ਬਹੁਤ ਧੰਨਵਾਦ ਦਿਲਬਾਗ ਜੀ, ਤੁਸੀਂ ਸਮਾਂ ਕੱਢਿਆ। ਸਤਿ ਸ਼੍ਰੀ ਅਕਾਲ ਜੀ।